ਜਿਹੜੇ ਬੰਦੇ ਕਾਤਲ ਨੇ, ਤੁਸੀਂ ਵੇਖੋ ਨਾ, ਜਿਨ੍ਹਾਂ ਨੇ ਇੱਥੇ ਵੀਹ ਹਜ਼ਾਰ ਵੱਧ ਸਿੱਖ ਦੀ ਨਾਜ਼ੀਆਂ ਵਾਂਗੂ ਜਿਉਂਦੇ ਫੂਕਿਆ, ਲਾਈਵ ਬਰਨਿੰਗ ਕੀਤੀ ਹੈ,
ਜੀ ਜੀ
ਇਹ ਉਹ ਕਾਤਲਾਂ ਨੂੰ ਸ਼ਹੀਦ ਕਹਿੰਦੇ ਨੇ, ਮਾਰਨ ਵਾਲਿਆਂ ਨੂੰ।
ਜੀ
ਜਿਹੜੇ ਬੁੱਚੜ ਅਫਸਰਾਂ ਨੇ ਇੱਥੇ ਸਿੱਖਾਂ ਦਾ, ਗੋਬਿੰਦ ਰਾਮ ਵਰਗਿਆਂ ਨੇ ਕਹਿੰਦੇ ਸੀ ਵੀ ਜਿਵੇਂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਨੇ ਖਾਲਸਾ ਥਾਪਿਆ ਤੇ ਮੈਂ ਖਤਮ ਕਰਨਾ ਹੈ, ਇਹ ਉਹਨੂੰ ਵੀ ਸ਼ਹੀਦ ਕਹਿੰਦੇ ਨੇ।
ਹੂੰ ਹੂੰ
ਆ ਜਿਹੜੇ ਤੁਸੀਂ ਹੁਣ ਦੋਨੋਂ, ਮੈਂ ਦੋਨੋਂ ਨਾ ਦਾਗੀ ਕਵਾਂਗਾ, ਮੈਂ ਬਾਗੀ ਨਹੀਂ ਇਹਨਾਂ ਲਈ ਵਰਡ ਯੂਜ਼ ਕਰਦਾ। ਇਹ ਦਾਗੀ ਗੋਬਿੰਦ ਰਾਮ ਨੂੰ ਸਲੂਟ ਕਰਦੇ ਰਹੇ ਨੇ ਦੋਨੋਂ ਤਰ੍ਹਾਂ।
ਹੂੰ
ਸੋ ਇਹਨਾਂ ਕੋਲ ਉਹ ਰਾਈਟ ਨਹੀਂ ਹੈਗਾ। ਪਰ ਹੁਣ ਸਾਡੇ ਲਈ ਬੜੀ ਇੱਕ ਸੀਰੀਅਸ ਸਮੱਸਿਆ ਹੋ ਗਈ।
ਹੂੰ
ਇੰਡੀਅਨ ਸਟੇਟ ਨੇ ਇਹ ਤੈਅ ਕਰ ਲਿਆ ਕਿ ਪੰਜਾਬ ਦੇ ਖਿੱਤੇ ਵਿੱਚ, ਕਿਉਂਕਿ ਸਿੱਖਾਂ ਲਈ ਤੇ ਖਿੱਤਾ ਪੰਜਾਬ ਬਚਦਾ ਸਿਆਸਤ ਦਾ, ਦਿੱਲੀ ਨੇ ਡਿਸਾਈਡ ਕਰ ਲਿਆ ਕਿ ਪੰਜਾਬ ਦੇ ਖਿੱਤੇ 'ਚ ਸਿੱਖ ਸਿਆਸਤ ਦਾ ਭੋਗ ਪਾ ਦੇਣਾ ਹੈ, ਇਸ ਸਿਆਸਤ ਨੂੰ ਇਰਰੈਲੇਵੈਂਟ ਬਣਾ ਦੇਣਾ ਹੈ, ਜਿਹੜੀ ਕਿ ਬਹੁਤ ਖਤਰਨਾਕ ਗੱਲ ਹੈ।
ਜੀ ਹਾਂ ਜੀ ਹੂੰ।